ਫਿਰੋਜ਼ਪੁਰ ਦੇ ਹਲਕਾ ਗੁਰੁਹਰਸਹਾਏ ਦੇ ਵਿੱਚ ਅੱਜ ਕਾਂਗਰਸ ਦੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ। ਸਾਬਕਾ ਵਿਧਾਇਕ ਰਵਿੰਦਰ ਆਂਵਲਾ ਦੇ ਵੱਲੋਂ ਇਹ ਰੈਲੀ ਕੀਤੀ ਜਾ ਰਹੀ ਹੈਗੀ ਹੈ, ਜਿਸ ਦੇ ਵਿੱਚ ਕਾਂਗਰਸ ਦੇ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈਗੀ ਹੈ। ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਸਟੇਜ ਦੇ ਉੱਪਰ ਪਹੁੰਚੇ ਹੈਗੇ ਆਗੂ ਔਰ ਮਨਰੇਗਾ ਬਚਾਓ ਸੰਗਰਾਮ, ਤੁਸੀਂ ਦੇਖ ਸਕਦੇ ਹੋ ਵੱਡੀ ਰੈਲੀ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ, ਜਿਸ ਦੇ ਵਿੱਚ ਅੱਜ ਇੱਥੇ ਕਾਂਗਰਸ ਦੇ ਲੀਡਰਸ਼ਿਪ ਜਿਹੜੀ ਇੱਥੇ ਪਹੁੰਚੂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਬੜਾ ਅਹਿਮ ਦਿਨ ਹੈ। ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਹਾਂ, ਜਿਸ ਦੇ ਵਿੱਚ ਮੇਰੇ ਛੋਟੇ ਭਰਾ ਸਾਬਕਾ ਐਮਐਲਏ,
ਤਸਵੀਰਾਂ ਤੁਸੀਂ ਮੰਚ ਦੀਆਂ ਦੇਖ ਸਕਦੇ ਹੋ, ਥੋੜੀ ਦੇਰ ਤੱਕ ਜਿਹੜੇ ਇੱਥੇ ਪਹੁੰਚਣਗੇ। ਤਾਂ ਇਸ ਪਾਸੇ ਇਕੱਠ ਦੇਖ ਸਕਦੇ ਹੈਗੇ ਹੋ, ਵੱਡਾ ਇਕੱਠ ਰੈਲੀ ਦੇ ਵਿੱਚ ਨਜ਼ਰ ਆ ਰਿਹਾ ਹੈਗਾ।
ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਵੀ ਰਹੇ ਆ ਕਿਸੇ ਟਾਈਮ, ਰਮਿੰਦਰ ਸਿੰਘ ਆਂਵਲਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ।
ਵੱਖ-ਵੱਖ ਥਾਵਾਂ ਤੋਂ ਜਿਹੜਾ ਪਹੁੰਚੇ ਹੈਗੇ ਔਰ ਰਵਿੰਦਰ ਆਂਵਲਾ ਜਿਹੜੇ ਸਾਬਕਾ ਵਿਧਾਇਕ ਹੈਗੇ ਨੇ ਜਲਾਲਾਬਾਦ ਤੋਂ, ਉਹਨਾਂ ਦੇ ਵੱਲੋਂ ਜਿਹੜਾ ਇੱਕ ਵੱਡਾ ਇਕੱਠ ਜਿਹੜਾ ਉਹ ਕੀਤਾ ਗਿਆ।
ਮੇਰੇ ਤੋਂ ਪਹਿਲਾਂ ਮੇਰੇ ਸਾਥੀ ਜਿਹੜੇ ਤੁਹਾਨੂੰ ਸੰਬੋਧਨ ਕਰ ਰਹੇ ਸੀ, ਉਹ ਬਿਲਕੁਲ ਸਹੀ ਗੱਲਾਂ ਆਂਵਲਾ ਸਾਹਿਬ ਬਾਰੇ
ਦੂਰ ਤੱਕ ਨਜ਼ਰ ਮਾਰੀ ਜਾਵੇ ਤਾਂ ਦੂਰ ਤੱਕ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਪਹੁੰਚ ਰਹੇ ਹੈਗੇ ਆ ਲੋਕ। ਤਾਂ ਕਾਂਗਰਸ ਦੇ ਹੱਥ ਵਿੱਚ ਝੰਡੇ ਫੜੇ ਹੋਏ ਆ ਔਰ ਮਨਰੇਗਾ ਬਚਾਓ ਸੰਗਰਾਮ ਤਾਂ ਇੱਕ ਵੱਡੀ ਰੈਲੀ ਜਿਹੜੀ ਹੈ ਉਹ ਗੁਰੂ ਹਰਸਹਾਏ ਦੇ ਵਿੱਚ ਕੀਤੀ ਜਾ ਰਹੀ ਹੈਗੀ ਹੈ ਮਨਰੇਗਾ ਨੂੰ ਬਚਾਉਣ ਦੇ ਵਾਸਤੇ।
ਸਾਥੀਓ, ਅੱਜ ਇੱਕ ਬੇਨਤੀ ਕਰਨੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਇਹ ਇੱਕ ਬਹੁਤ ਵੱਡਾ ਜਿਹੜਾ ਸੰਘਰਸ਼ ਹੈ,
ਉਹ ਤਸਵੀਰ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਨਜ਼ਰ ਮਾਰੀ ਜਾਵੇ ਤਾਂ ਵੱਡਾ ਇਕੱਠ ਜਿਹੜਾ ਉਹ ਨਜ਼ਰ ਆਉਂਦਾ ਹੈਗਾ।
ਜਿਹੜਾ ਸਾਡੇ ਮਨਰੇਗਾ ਵਰਕਰਾਂ ਦੇ ਨਾਲ ਬਹੁਤ ਵੱਡਾ
ਤਾਂ ਤਾਂ ਗੱਲਬਾਤ ਕਰਦੇ ਹੈਗੇ, ਅੱਜ ਰੈਲੀ ਕੀਤੀ ਜਾ ਰਹੀ ਹੈ, ਵੱਡਾ ਇਕੱਠ ਨਜ਼ਰ ਆ ਰਿਹਾ।
ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ, ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਾਡੇ ਸੀਡਬਲਯੂਸੀ ਮੈਂਬਰ
ਬਹੁਤ ਵੱਡਾ ਇਕੱਠ ਹੈ ਜੀ। ਰਮਿੰਦਰ ਆਵਲਾ ਜੀ ਦੀ ਅਗਵਾਈ 'ਚ ਰੈਲੀ ਚੱਲਦੀ ਪਈ ਹੈ ਤੇ ਰਵਿੰਦਰ ਆਵਲਾ ਜੀ ਨੂੰ ਪਿਆਰ ਕਰਨ ਵਾਲੇ ਲੋਕ ਬਹੁਤ ਵੱਡੀ ਤਾਦਾਦ 'ਚ ਆਉਂਦੇ ਪਏ ਨੇ। ਇਹ ਤਾਂ ਬਹੁਤ ਰਸ਼ ਹੈ ਬਾਹਰ, ਇਹ ਤਾਂ ਸਾਰੀ ਮੰਡੀ ਸਾਡੀ ਜਾਮ ਹੋਈ ਪਈ ਹੈ, ਇੰਨਾ ਜ਼ਿਆਦਾ ਰਸ਼ ਆ।
ਕਹਿੰਦੇ ਇੰਨਾ ਇੱਕ ਛੋਟੀ ਜਿਹੇ ਸੱਦੇ ਦੇ ਉੱਪਰ ਇੰਨਾ ਵੱਡਾ ਇਕੱਠ ਹੋ ਗਿਆ,
ਔਰ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਚੰਨੀ ਔਰ ਇਸ ਤੋਂ ਇਲਾਵਾ ਸਾਡੀ ਕਾਂਗਰਸ ਮਾਮਲਿਆਂ ਦੇ ਇੰਚਾਰਜ ਔਰ ਛੱਤੀਸਗੜ੍ਹ ਦੇ
ਹਾਂਜੀ, ਇੱਕ ਸੱਦੇ ਤੇ ਰਮਿੰਦਰ ਆਵਲੇ ਦੀ ਇੱਕ ਸੱਦੇ ਤੇ ਇੱਕ ਵੇਖ ਲਓ, ਤੁਸੀਂ ਆਪ ਹੀ ਵੇਖਦੇ ਪਏ ਜੇ ਵੀ ਕਿੰਨਾ ਰਸ਼ ਹੈ, ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਪਹੁੰਚਦੇ ਪਏ ਨੇ।
ਕੌਣ ਕੌਣ ਇੱਥੇ ਆ ਰਿਹਾ ਹੈਗਾ?
ਇੱਥੇ ਕਾਂਗਰਸ ਦੀ ਸਾਰੀ ਸੀਨੀਅਰ ਲੀਡਰਸ਼ਿਪ ਆ ਰਹੀ ਹੈ ਜੀ।
ਸਾਬਕਾ ਮੁੱਖ ਮੰਤਰੀ ਸ੍ਰੀ ਭੂਪੇਸ਼ ਬਘੇਲ ਜੀ ਬਹੁਤ ਹੀ ਜਲਦੀ ਤੁਹਾਡੇ ਵਿਚਕਾਰ ਪਹੁੰਚ ਰਹੇ ਨੇ।
ਇੱਕ ਵੱਡਾ ਇਕੱਠ ਨਜ਼ਰ ਆ ਰਿਹਾ ਹੈਗਾ ਔਰ ਮਨਰੇਗਾ ਬਚਾਓ ਸੰਗਰਾਮ,
ਹਾਂਜੀ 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 ਬਿਲਕੁਲ ਜੀ, ਮਜ਼ਦੂਰਾਂ ਨੂੰ ਬਚਾਓ, ਮਨਰੇਗਾ ਬਚਾਓ।
ਮੈਂ ਜਿਹੜੀ ਸੰਗਤ ਪਿੱਛੇ ਖੜੀ ਹੈ, ਉੱਚੀ ਹੱਥ ਜੋੜ ਕੇ ਬੇਨਤੀ ਕਰਦਾ
ਮਜ਼ਦੂਰਾਂ ਨੂੰ ਬਚਾਉਣ ਵਾਸਤੇ ਰਵਿੰਦਰ ਆਂਵਲਾ ਜੀ ਆਵਾਜ਼ ਉਠਾ ਰਹੇ ਨੇ।
ਅੱਜ ਇੱਕ ਵੱਡਾ ਇਕੱਠ ਨਜ਼ਰ ਆ ਰਿਹਾ ਹੈਗਾ ਔਰ ਇੱਥੇ ਸਾਰੀ ਲੀਡਰਸ਼ਿਪ ਆ ਰਹੀ ਹੈ।
ਔਰ ਜਿਹੜੇ ਸਾਡੇ ਆਰਗੇਨਾਈਜ਼ਰ ਸਾਹਿਬਾਨ ਬਹੁਤ ਹੀ ਅੱਛੇ ਦੇ ਤਰੀਕੇ ਨਾਲ ਸਭ ਨੂੰ ਉਹਨਾਂ ਦੀ ਜਗ੍ਹਾ ਤੇ ਬਿਠਾ ਰਹੇ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਜਿਹੜੀ ਸਟੇਜ ਦੇ ਸਾਹਮਣੇ
ਸਾਰੀ ਪੰਜਾਬ ਦੀ ਪੰਜਾਬ ਦੇ ਇੰਚਾਰਜ ਰਾਜਾ ਵੜਿੰਗ ਜੀ, ਪ੍ਰਧਾਨ ਜੀ, ਓਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਇਹ ਮਜ਼ਦੂਰਾਂ ਦਾ ਹੱਕ ਖੋਇਆ ਜਾ ਰਿਹਾ ਹੈ। ਰੈਲੀ ਇਸ ਕੀ ਕੀਤੀ ਹੈ ਵੀ ਬੀਜੇਪੀ ਦੀ ਨੂੰ ਸੁੱਤੀ ਪਈ, ਕੁੰਭਕਰਨ ਦੀ ਨੀਂਦ ਸੁੱਤੀ ਪਈ ਨੂੰ ਜਗਾਉਣਾ ਪੈਣਾ ਹੈ, ਇਸ ਲਈ ਇਹ ਰੈਲੀ ਕੀਤੀ ਗਈ ਬਿਲਕੁਲ ਸ਼ੋਰਟ ਨੋਟਿਸ ਤੇ।
ਵੀਹ ਤੋਂ ਬਾਅਦ ਆਪਣੀ ਜਗ੍ਹਾ ਪਈ ਹੈ, ਉੱਥੇ ਵੱਧ ਤੋਂ ਵੱਧ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਨੂੰ ਅੱਗੇ ਲਿਆ ਕੇ ਬਿਠਾਉਣ ਦੀ ਕਿਰਪਾਲਤਾ ਕਰਨ ਔਰ ਜਿਹੜੀ ਸੰਗਤ ਪਿੱਛੇ ਖੜੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਅੱਗੇ
ਸੱਤ ਤਰੀਕ, ਅੱਠ ਤਰੀਕ ਨੂੰ ਇਹ ਪਲਾਨ ਬਣਿਆ ਤੇ ਬਾਰਾਂ ਨੂੰ ਇਹ ਰੈਲੀ ਹੋ ਰਹੀ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਬਹੁਤ ਇਕੱਠ ਹੈ। ਰਮਿੰਦਰ ਆਵਲਾ ਵੈਸੇ ਹੀ ਸਮਾਜਿਕ ਹੈ, ਪਿੱਛੇ ਉਹਨਾਂ ਨੇ ਦੋ ਸੌ ਸਤਾਰਾਂ ਕੁੜੀਆਂ ਦੇ ਵਿਆਹ ਕੀਤੇ ਨੇ। ਲੋਕਾਂ ਦਾ ਉਹਨਾਂ ਪ੍ਰਤੀ ਵੈਸੇ ਹੀ ਬਹੁਤ ਉਤਸ਼ਾਹ।
ਵੱਡਾ ਇਕੱਠ ਕੀਤਾ ਜਾ ਰਿਹਾ ਹੈਗਾ ਔਰ ਤਸਵੀਰਾਂ ਫਿਰ ਦਿਖਾ ਦੇਣਾ ਚਾਹੁੰਦੇ ਹੈਗੇ, ਦੂਰ ਤੱਕ ਨਜ਼ਰ ਮਾਰੀ ਜਾਵੇ ਤਾਂ ਵੱਡਾ ਇਕੱਠ ਜਿਹੜਾ ਉਹ ਨਜ਼ਰ ਆਉਂਦਾ ਹੈਗਾ, ਦੂਰ ਤੱਕ ਨਜ਼ਰ ਮਾਰੀ ਹੈ।
ਆ ਕੇ ਵਿਚਾਲੇ ਦੇ ਖੱਬੇ ਤੇ ਸੱਜੇ ਪਾਸੇ ਅਜੇ ਕੋਈ ਕੁਰਸੀਆਂ ਖਾਲੀ ਪਈਆਂ ਨੇ, ਜਨਤਾ ਬਹੁਤ ਆਈ ਹੋਈ ਹੈ।
ਔਰ ਹੱਲੇ ਵੀ ਜਿਹੜਾ ਲੋਕ ਹੈ ਉਹ ਆ ਰਹੇ ਹੈਗੇ, ਠੰਡ ਵੀ ਹੈਗੀ ਹੈ ਪਰ ਹੱਲੇ ਵੀ ਲੋਕ ਜਿਹੜਾ ਇੱਥੇ ਪਹੁੰਚ ਰਹੇ ਹੈਗੇ ਨੇ।
ਮੇਰੀ ਬੇਨਤੀ ਹੈ ਕਿ ਹੁਣ ਤੋਂ ਤਕਰੀਬਨ ਡੇਢ ਘੰਟਾ ਆਪਾਂ ਨੂੰ ਸਮਾਂ ਲੱਗੂਗਾ ਇਸ ਪ੍ਰੋਗਰਾਮ ਨੂੰ ਸਮਾਪਤੀ ਵੱਲ ਲੈ ਕੇ ਜਾਣ ਲਈ।
ਔਰ ਮਨਰੇਗਾ ਬਚਾਓ ਸੰਗਰਾਮ ਇਸ ਦਾ ਨਾਮ ਰੱਖਿਆ ਗਿਆ ਹੈਗਾ ਔਰ ਦੂਰੋਂ ਦੂਰੋਂ ਲੋਕ ਇੱਥੇ ਪਹੁੰਚ ਰਹੇ ਹੈਗੇ ਨੇ ਇਸ ਰੈਲੀ ਦੇ ਵਿੱਚ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।